ਸੋ ਮੌਜੂਦ ਹੈ ਮੇਰੇ ਨਾਲ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਹੈ। ਵਿਸ਼ੇਸ਼ ਅੱਜ ਗਵਾਹ ਬਣੇ। ਅੱਜ ਰਾਮ ਲੱਲਾ ਦੀ ਜਿਹੜੀ ਪ੍ਰਾਣ ਅ, ਪ੍ਰਤਿਸ਼ਠਾ ਮ- ਮੂਰਤੀ ਉਹਦੇ ਵਿੱਚ ਹੋਈ ਸੀ ਤੇ ਅੱਜ ਬਿਲਕੁਲ ਗਵਾਹ ਬਣੇ, ਮਹਾ ਆਰਤੀ ਵੀ ਕੀਤੀ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅ, ਪੰਜ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਸੀ, ਅੱਜ ਉਹ ਦਿਨ ਆਇਆ। ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਸੁਨਹਿਰੀ ਅੱਖਰਾਂ ਨਾਲ ਇੱਕ ਦਿਨ ਦਾ ਬਾਈ ਜਨਵਰੀ ਲਿਖਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਤਾਂ ਉਹਨਾਂ ਦਾ ਇਮਤਿਹਾਨ ਆ ਸਾਰਿਆਂ ਲਈ, ਜਿਹੜੇ ਸਭ ਨੂੰ ਜਿਹੜੇ ਸਭ ਨੂੰ ਇਨਸਾਨ ਨੂੰ ਤਾਂ ਛੱਡੋ, ਜਾਨਵਰ ਪੰਛੀਆਂ ਵੀ ਉਹਨਾਂ ਨੂੰ ਆਪਣਾ ਆਲਣਾ ਘਰ ਆ ਜਿਹੜਾ ਦਿੱਤਾ ਹੋਇਆ ਇਹਨਾਂ ਨੇ, ਇਹ ਰੱਬ ਨੇ, ਭਗਵਾਨ ਨੇ, ਰਾਮ ਜੀ ਨੇ ਦਿੱਤਾ ਹੋਇਆ ਨਾ, ਉਹ ਵੀ ਸ਼ਾਮ ਨੂੰ ਘਰੇ ਜਾਂਦੇ ਆ। ਤੇ ਤੁਸੀਂ ਅੰਦਾਜ਼ਾ ਲਾਓ ਵੀ ਅੱਜ ਸਾਢੇ ਪੰਜ ਸੌ ਸਾਲ ਬਾਅਦ ਰਾਮ ਜੀ ਆਪਣੇ ਘਰ 'ਚ ਆਏ ਆ, ਤੇ ਫਿਰ ਐਦੋਂ ਕੀ ਗੱਲ ਵੱਡੀ ਹੋ ਸਕਦੀ ਆ? ਆਪਾਂ ਹਰ ਸਾਲ ਦੀਵਾਲੀ ਮਨਾਉਂਦੇ ਆ, ਜਿੰਨੀਆਂ ਖੁਸ਼ੀਆਂ ਸਾਢੇ ਪੰਜ ਸੌ ਸਾਲ ਦੀਵਾਲੀ ਦੀਆਂ ਲਾ ਲਓ, ਉਹ ਅੱਜ ਇੱਕ ਦਿਨ 'ਚ ਉਹ ਖੁਸ਼ੀ ਆ ਸਭ ਨੂੰ। ਤੁਸੀਂ ਦੇਖੋ ਤਾਂ ਸਹੀ ਵੀ ਕਿਸ ਤਰੀਕੇ ਦਾ ਇੱਕ ਉਲਾਸ, ਇੱਕ ਇੱਕ ਚੰਗਾਪਣ ਜਿਹੜਾ ਉੱਭਰ ਕੇ ਖਬਰਾਂ ਮਿਲਦੀਆਂ ਰਹਿੰਦੀਆਂ ਨਾ ਇਨਸਾਨ ਦੇ। ਅੱਜ ਦੇਖੋ ਤੁਸੀਂ ਚੰਗਾਪਣ, ਇਨਸਾਨ ਕਿੰਨਾ ਚੰਗਾ ਏ, ਇਹ ਰਾਮ ਜੀ ਨੇ ਬਣਾਇਆ ਹੋਇਆ, ਉਹ ਸਾਹਮਣੇ ਆ ਰਿਹਾ। ਤੇ ਇਦੋਂ ਬੜੀ ਗੱਲ ਕੀ ਹੋ ਸਕਦੀ ਹੈ? ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਅਯੋਧਿਆ 'ਚ ਉਹਨਾਂ ਨੇ ਇਹ ਰਾਮ ਜੀ ਦਾ ਜਿਹੜਾ ਅੱਜ ਮੂਰਤੀ ਅਨਾਵਰਨ ਕੀਤਾ ਏ, ਸ਼ੁਰੂਆਤ ਕੀਤੀ ਆ। ਤੇ ਮੈਂ ਸਮਝਦਾ ਹੁਣ ਉਹ ਜਿਵੇਂ ਆਪਾਂ ਮੱਕਾ ਮਦੀਨਾ ਦੀ ਗੱਲ ਕਰੀਦੀ ਆ, ਤੇ ਉਸ ਤਰੀਕੇ ਨਾਲ ਹਰ ਧਰਮ ਦਾ ਅੱਜ ਅਯੋਧਿਆ ਹੈ ਜਿਹੜਾ, ਉਹ ਸਾਡੇ ਲਈ ਸਭ ਕੁਝ ਆ। ਤੇ ਲੱਖਾਂ ਕਰੋੜਾਂ ਸੰਗਤਾਂ ਹੈ ਜਿਹੜੀਆਂ ਉਹ ਉੱਥੇ ਜਾਣਗੀਆਂ, ਆਸ਼ੀਰਵਾਦ ਲੈਣਗੀਆਂ। ਤੇ ਅੱਜ ਮਤਲਬ ਕਹਿਣ ਦਾ ਇਹ ਆ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਹਰ ਪੰਛੀ ਵੀ ਘਰੇ ਜਾਂਦਾ, ਜਾਨਵਰ ਵੀ ਘਰੇ ਜਾਂਦਾ, ਤੇ ਰਾਮ ਜੀ ਨੇ ਸਾਡਾ ਇਮਤਿਹਾਨ ਹੀ ਸੀ ਵੀ ਇੰਨੇ ਯੁੱਗਾਂ ਬਾਅਦ ਇਸ ਟਾਈਮ 'ਚ ਜਿਹੜੇ ਅੱਜ ਸਾਰੇ ਸਾਹ ਲੈ ਰਹੇ ਆ, ਉਹਨਾਂ ਦੇ ਹੁੰਦੇ ਇਹ ਮਕਾਮ ਆਉਣਾ ਸੀ। ਤੇ ਐਡੂ ਬੜੀ ਗੱਲ ਆਪਣੇ ਲਈ ਕੀ ਹੋ ਸਕਦੀ ਆ? ਆਪਾਂ ਤਾਂ ਭਾਗਾਂ ਵਾਲੇ ਆ ਵੀ ਇਹ ਦ੍ਰਿਸ਼, ਇਹ ਸਮਾਂ ਦੇਖ ਰਹੇ ਆ।
ਅ, ਕਿਸ ਤਰ੍ਹਾਂ ਦੇਖਦੇ ਹੋ? ਅ, ਵਿੱਚ ਤੁਸੀਂ ਗੱਲ ਕੀਤੀ ਆ, ਪੰਛੀ ਵੀ ਆਪਣੇ ਆਲਣੇ ਦੇ ਘਰ ਵਾਪਸ ਆਉਂਦੇ ਆ, ਰਾਮ ਲੱਲਾ ਜੀ ਆਪਣੇ ਘਰ ਆਏ। ਤੁਸੀਂ ਕਦੋਂ ਦਰਸ਼ਨ ਕਰਨ ਵਾਸਤੇ ਜਾਓ?
ਅਸੀਂ ਦੇਖੋ, ਫੈਬਰਰੀ 'ਚ ਵੀ ਜਾ ਸਕਦੇ ਆ, ਮਾਰਚ 'ਚ ਵੀ ਜਾ ਸਕਦੇ ਆ, ਜਿਵੇਂ ਵੀ ਵਿਵਸਥਾ ਬਣਦੀ ਜਾਊਗੀ, ਕਿਉਂਕਿ ਅੱਜ ਵੀ ਬਹੁਤ ਥੋੜੇ ਲੋਕ ਉੱਥੇ ਪਹੁੰਚ ਸਕੇ ਆ। ਤੇ ਜਿਵੇਂ ਜਿਵੇਂ ਬੁਲਾਉਣਾ ਤਾਂ ਉਹਨਾਂ ਨੇ ਆ, ਆਪਣੇ ਇੱਕ ਪੈਰ ਵੀ ਨਹੀਂ ਪੱਟ ਸਕਦਾ। ਪਰ ਸਾਡੀ ਸਾਰਿਆਂ ਦੀ, ਲੁਧਿਆਣੇ ਵਾਲਿਆਂ ਦੀ ਕੋਸ਼ਿਸ਼ ਹੋਊਗੀ ਵੀ ਆਉਣ ਵਾਲੇ ਮਹੀਨਿਆਂ 'ਚ, ਮੈਂ ਤਾਂ ਇੱਕ ਤੁੱਛ ਜਿਹਾ ਪ੍ਰਾਣੀ ਆ, ਜਾਣਾ ਹੀ ਜਾਣਾ, ਸਾਰਾ ਲੁਧਿਆਣਾ ਵੀ ਆ ਜਿਹੜਾ ਆਉਣ ਵਾਲੇ ਮਹੀਨਿਆਂ 'ਚ ਉੱਥੇ ਪਹੁੰਚੇਗਾ। ਇਹ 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 ਬਿਲਕੁਲ ਕੋਈ ਪਾਰਟੀ ਦੀ ਗੱਲ ਛੱਡੋ, ਜੇ ਤੁਸੀਂ ਉਹ ਇਹੋ ਜਿਹੀ ਕਿਸੇ ਦੇ ਮਨ 'ਚ ਆ, ਇਹ ਇਹ ਗੱਲਾਂ ਸਭ ਬਣਾਈਆਂ ਹੋਈਆਂ ਏ। ਇਸ ਵੇਲੇ ਕੋਈ ਪਾਰਟੀ ਤਾਂ ਬਹੁਤ ਪਾਰਟੀ ਤਾਂ ਬਹੁਤ ਛੋਟੀ ਚੀਜ਼ ਆ, ਇੱਕ ਰੱਬ ਦੇ ਮੂਹਰੇ, ਇੱਕ ਧਰਮ ਦੇ ਮੂਹਰੇ ਇਹ ਇਹ ਕੀ ਚੀਜ਼ਾਂ ਏ, ਕੁਛ ਵੀ ਨਹੀਂ ਗੀਆਂ। ਇਸ ਕਰਕੇ ਹਰ ਇੱਕ ਸੌ ਚਾਲੀ ਕਰੋੜ ਲੋਕਾਂ ਨੇ ਉੱਥੇ ਪਹੁੰਚਣਾ ਹੈ ਤੇ ਬਾਹਰੋਂ ਪਤਾ ਨਹੀਂ ਕਿੰਨੀ ਦੁਨੀਆ, ਕਰੋੜਾਂ ਲੋਕਾਂ ਨੇ, ਜਿਵੇਂ ਜਿਵੇਂ ਕਿਸੇ ਨੂੰ ਫਲਾਈਟ ਮਿਲਣੀ ਆ, ਕਿਸੇ ਨੂੰ ਕਦੋਂ ਬੁਲਾਵਾ ਆਉਣਾ, ਕਦੋਂ ਕਿਸੇ ਨੇ ਟਾਈਮ ਆਪਣਾ ਰੱਖਿਆ, ਜਿਸ ਤਰੀਕੇ ਨਾਲ ਉੱਥੋਂ ਛੁੱਟੀਆਂ ਮਿਲਣੀਆਂ, ਦੁਨੀਆ ਨੇ ਹਰ ਕੋਨੇ 'ਚੋਂ ਆਉਣਾ ਹੈ। ਇਹ ਤਾਂ ਦੁਨੀਆ ਦੁਨੀਆ ਦਾ ਇੱਕ ਮਤ ਮੈਂ ਸਮਝਦਾ ਉਰੇ ਜਿਵੇਂ ਕਿਹਾ ਏ ਵੀ ਉੱਥੇ ਦੇ ਲੋਕ ਭਾਗਾਂ ਵਾਲੇ ਹੋ ਗਏ ਜਿਨ੍ਹਾਂ ਨੂੰ ਦੁਨੀਆ ਦੇ ਉੱਥੇ ਆ ਕੇ ਨਤਮਸਤਕ ਹੋਣਾ ਅਯੋਧਿਆ 'ਚ।
ਬਿਲਕੁਲ, ਪੰਜਾਬ ਭਾਈਚਾਰਕ ਸਾਂਝ ਵਾਸਤੇ ਹਮੇਸ਼ਾ ਮੋਹਰੀ ਹੁੰਦਾ। ਮੰਨਦੇ ਹੋ ਵੀ ਇਸ ਸਮੇਂ ਪੰਜਾਬ ਕਾਂਗਰਸ ਨੂੰ ਵੀ ਜਾਣਾ ਚਾਹੀਦਾ ਸੀ?
ਕਾਂਗਰਸ ਜਾਏਗੀ ਜਾਏਗੀ ਕਿੱਦਣ?
ਹੁਣ ਕਿਉਂ ਨਹੀਂ ਗਈ? ਹੁਣ ਇਸ ਤੇ ਮੌਕੇ ਜਾਣਾ ਚਾਹੀਦਾ ਸੀ।
ਨਹੀਂ, ਅੱਜ ਤਾਂ ਕਿਵੇਂ ਜਾ ਸਕਦੇ ਸੀ? ਅੱਜ ਤਾਂ ਜਿਹੜੇ ਜਿਨ੍ਹਾਂ ਨੂੰ ਬੁਲਾਵਾ ਆਇਆ ਉਹੀ ਗਏ ਆ ਨਾ।
ਜਿਹੜੇ ਬਿਨਾਂ ਬੁਲਾਵੇ ਤੋਂ ਗਏ।
ਜੇ ਉਹ ਤਾਂ ਬਹੁਤ ਥੋੜਾ ਪ੍ਰਬੰਧ ਆ ਨਾ, ਕੁਛ ਹਜ਼ਾਰ ਬੰਦੇ ਹੀ ਜਾ ਸਕਦੇ ਅੱਜ। ਮੈਂ ਤੁਹਾਨੂੰ ਇੱਕ ਸੌ ਚਾਲੀ ਕਰੋੜ ਬੰਦਿਆਂ ਨੇ ਪਹੁੰਚਣਾ ਹੈ ਤੇ ਉਹ ਵੀ ਉਹਨਾਂ ਨੇ ਕੱਲ ਦਾ ਕਰਫਿਊ ਲਾਇਆ ਹੋਇਆ ਵੀ ਲੋਕ ਕਿਸ ਤਰੀਕੇ ਨਾਲ ਕੰਟਰੋਲ ਕਰੀਏ। ਇਸ ਕਰਕੇ ਪੰਜਾਬ ਨੇ ਇੱਥੇ, ਮੈਂ ਤੁਹਾਡੇ ਪਹਿਲਾਂ ਹੀ ਪ੍ਰਸ਼ਨ ਤੋਂ ਪਹਿਲਾਂ ਇਹ ਕੀਤਾ ਵੀ ਇਹ ਸਿਰਫ ਬਣਾਈਆਂ ਕੁਝ ਲੋਕਾਂ ਦੀਆਂ ਗੱਲਾਂ ਹੋਈਆਂ, ਕਾਂਗਰਸ, ਬੀਜੇਪੀ, ਇਹ ਤਾਂ ਬਹੁਤ, ਤੁਹਾਨੂੰ ਮੈਂ ਕਿਹਾ ਵੀ ਇਹ ਤਾਂ ਸੌ ਸੌ ਸਾਲਾਂ ਦੀਆਂ ਗੱਲਾਂ ਨੇ, ਉਹ ਉਹ ਹਜ਼ਾਰਾਂ ਸਾਲ ਪਹਿਲਾਂ। ਨਾਲੇ ਰੱਬ ਨੂੰ ਕਿਸੇ ਦੀ ਹੈ ਹਿੰਮਤ ਯਾਰ, ਕੀ ਗੱਲਾਂ ਕਰਦੇ ਹੋ?
ਸੋ ਇਹ ਸਨ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ। ਦੱਸ ਦਈਏ ਕਿ ਅਯੋਧਿਆ ਦੀ ਗੱਲ ਕੀਤੀ ਗਈ, ਰਾਮ ਲੱਲਾ ਜਦੋਂ ਉੱਥੇ ਸਥਾਪਿਤ ਹੋ ਗਏ, ਹੁਣ ਜਿਹੜਾ ਅੱਜ ਜਿਹੜਾ ਸ਼ੁਭ ਦਿਨ ਆਇਆ, ਇੱਕ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਇਤਿਹਾਸ ਲਿਖਿਆ ਭਾਰਤ ਦੇ ਉਸ ਇਤਿਹਾਸ ਦੇ ਨਾਲ, ਤੋਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਾਂਗਰਸ ਵੀ ਹੁਣ ਅਯੋਧਿਆ ਵੱਲ ਜ਼ਰੂਰ ਜਾਏਗੀ। ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਨੇ ਗੱਲ ਰੱਖੀ ਵੀ ਜਿਹਨਾਂ ਨੂੰ ਨਿਯੋਤਾ ਆਇਆ ਸੀ ਸਿਰਫ ਉਹੀ ਉੱਥੇ ਲੋਕ ਉੱਥੇ ਪਹੁੰਚੇ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਹੁਣ ਅਯੋਧਿਆ ਜਾਣ ਦੀ ਉਹਨਾਂ ਨੇ ਹਾਮੀ ਜ਼ਰੂਰ ਭਰੀ ਹੈ। ਸੋ ਕੁਛ ਹੀ ਸਮੇਂ ਦੇ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਦੀ ਜਿਹੜੀ ਹੁਣ ਮਹਾ ਆਰਤੀ ਲੁਧਿਆਣਾ ਦੇ ਡੰਡੀ ਸਵਾਮੀ ਸ਼ੁਰੂ ਹੋਣ ਲੱਗੀ ਹੈ, ਜਿਹਦੀਆਂ ਇੱਥੇ ਗਵਾਹ ਬਣਨ ਵਾਸਤੇ ਹੈ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਤੇ ਇਸ ਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਗੋਇਲ ਜੀ, ਇਸ ਦੇ ਨਾਲ ਹੀ ਨਰੇਸ਼ ਗੋਇਲ, ਇਸ ਦੇ ਨਾਲ ਜਿਹੜੇ ਕਾਂਗਰਸ ਦੇ ਹੋਰ ਕਾਰਜਕਰਤਾ ਦੇ ਮੌਜੂਦ ਹੈ ਇੱਥੇ। ਤੁਹਾਨੂੰ ਦੱਸ ਦਈਏ ਕਿ ਕੁਛ ਹੀ ਸਮੇਂ ਦੇ ਵਿੱਚ ਇੱਥੇ ਮਹਾ ਆਰਤੀ ਹੋਣ ਵਾਲੀ ਹੈ ਤੇ ਡੰਡੀ ਸਵਾਮੀ ਦੇ ਜਿਹੜੇ ਪੰਡਤ ਮਹਾਪੁਜਾਰੀ ਇੱਥੇ ਹੋਣਗੇ, ਉੱਥੇ ਮਹਾ ਆਰਤੀ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੇ ਉਹ ਮੰਦਰ ਦਾ ਮਾਡਲ ਇੱਥੇ ਵਿਰਾਜਮਾਨ ਹੈ, ਜਿੱਥੇ ਜਿਹੜਾ ਅਯੋਧਿਆ ਭੇਜਿਆ ਗਿਆ ਸੀ ਤੇ ਜਿਸ ਦੀ ਆਕਸ਼ਨ ਲੱਗੀ ਗਈ ਸੀ। ਸੋ ਤਸਵੀਰਾਂ ਦਿਖਾ ਰਹੇ ਲੁਧਿਆਣਾ ਦੇ ਡੰਡੀ ਸਵਾਮੀ ਦੀਆਂ, ਮੰਦਿਰ ਦੀਆਂ। ਕੁਝ ਹੀ ਸਮੇਂ ਦੇ ਵਿੱਚ ਇੱਥੋਂ ਜਿਹੜੀਆਂ ਹੁਣ ਮਹਾ ਆਰਤੀ ਸ਼ੁਰੂ ਹੋਊਗੀ ਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਇੱਥੇ ਖੁਦ ਮੌਜੂਦ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਮਹਾ ਆਰਤੀ ਹੋਣਗੀ। ਇਹ ਆਹ ਪੰਡਿਤ ਆਰਤੀ ਜਿਹੜੇ ਕੁਝ ਹੀ ਸਮੇਂ ਵਿੱਚ ਤੇ ਮਹਾ ਆਰਤੀ ਕਰਨਗੇ ਤੇ ਕੋਸ਼ਿਸ਼ ਕਰਦੇ ਗੱਲਬਾਤ ਕਰਨ ਦੀ, ਪੰਡਿਤ ਨਾਲ ਗੱਲਬਾਤ ਹੁੰਦੀ ਕਿ ਨਾ। कैसे लग कैसे लग रहा है ये महाआरती शुरू होने वाली, कैसे लग रहा
बहुत अच्छा लग रहा है। जय श्री राम, जय श्री राम।
भगवान अपने घर में आए।
हाँ, भगवान अपने घर में आए, बड़ा आनंद आ रहा है हमको और बहुत ही अच्छा लग रहा है। दस हजार दीपक जला रहे हैं हम लोग और महाआरती कर रहे हैं। इक्कीस ब्राह्मण डंडी स्वामी लुधियाना से पूरे बड़े धूमधाम से मना रहे हैं।
ਹੈ? ਸ਼ੰਖਾਨੰਦ ਹੋ ਚੁੱਕਾ ਹੈ ਤੇ ਮਹਾ ਆਰਤੀ ਸ਼ੁਰੂ ਹੋਣ ਲੱਗੀ ਹੈ। ਤਸਵੀਰਾਂ ਵੀ ਦੇਖ ਰਹੇ ਹੋ ਲੁਧਿਆਣਾ ਦੇ ਡੰਡੀ ਸਵਾਮੀ ਮੰਦਿਰ ਦੀਆਂ, ਜਿੱਥੇ ਮਹਾ ਆਰਤੀ ਹੁਣ ਸ਼ੁਰੂ ਹੋ ਗਈ ਹੈ ਔਰ ਇਹ ਪੰਡਿਤ ਦੇ ਪੁਜਾਰੀ ਹੈ ਇੱਥੇ ਮਹਾ ਆਰਤੀ ਸ਼ੁਰੂ ਕਰਨ ਲੱਗੇ ਤੇ ਸ਼ੁਰੂਆਤ ਹੋ ਗਈ ਹੈ ਮਹਾ ਆਰਤੀ ਦੀ ਔਰ ਭਗਵਾਨ ਸ਼੍ਰੀ ਰਾਮ ਲੱਲਾ ਵਿਰਾਜਮਾਨ ਉਸ ਅਯੋਧਿਆ ਮੰਦਿਰ ਵਿੱਚ ਹੋ ਗਏ ਆ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, Dainik Savera TV, Ludhiana.